ਮੈਂ ਨਾ ਰੋਹਿਤ ਛਾਲੀ ਕੁਛ ਨਹੀਂ ਕਹੇ ਬੰਦੇ ਨੇ ਮੈਨੂੰ ਮੇਰੇ ਕੋਈ ਗੱਡੀ ਦੀ ਬੁਕਿੰਗ ਵਾਸਤੇ ਪੇਮੈਂਟ ਮੰਗਵਾਈ ਤੇ ਮੈਂ ਉਹਨੂੰ ਪੇਮੈਂਟ ਫਾਰਮਲ ਕਰਤੀ ਨਾ ਭੇਜੀ ਤੀ ਬਾਇ ਅਕਾਉਂਟ ਤੇ ਜਦੋਂ ਮੈਂ ਉਹਨੂੰ ਗੱਡੀ ਬਾਰੇ ਪੁੱਛਿਆ ਵੀ ਜਿਹੜਾ ਕਿਦਾਂ ਕੀ ਪ੍ਰੋਫੈਸਰ ਤੇ ਬਾਅਦ ਚ ਉਹਨੇ ਕਿਹਾ ਵੀ ਕੋਈ ਜਵਾਬ ਨਾ ਦੇ ਫਿਰ ਉਹਨੇ ਆਪਣਾ ਨੰਬਰ ਬੰਦ ਕਰ ਦਿੱਤਾ ਫਿਰ ਮੈਂ ਸਡਨਲੀ ਜਿਹੜਾ 1900 ਤੇ ਕਾਲ ਕਰਤੀ ਤੇ ਪੁਲਿਸ ਨੇ ਜਿਹੜਾ ਉਸ ਚੀਜ਼ ਨੂੰ ਟ੍ਰੇਸ ਕਰਕੇ ਉਸ ਬੰਦੇ ਨੂੰ ਫਾਲੋ ਕਰਕੇ ਜਿਹੜਾ ਮੇਰਾ 30000 ਗਿਆ ਸੀ ਉਸ 20000 ਰੁਪਏ ਮੇਰੇ ਕੋਲ ਫੰਡ ਕਰਾਤਾ ਤੇ ਬੈਲੈਂਸ ਦਾ ਜਿਹੜਾ ਵਾ ਉਹਨਾਂ ਨੇ ਕਿਹਾ ਜੀ ਕਮਿਟਮੈਂਟ ਕਰਵਾਤੀ ਬੰਦੇ ਦੇ ਨਾਲ ਵੀ ਹੁਣ ਤੁਹਾਡੇ ਕੋਲ ਬੱਖਮੀ ਗੱਲ ਕਰਦਾ। ਮਾਫ ਕਰੀ ਜੀ ਤਾਂ ਇਹ ਨਹੀਂ ਲੱਗਦਾ ਕਿ ਉਹ ਉਹਦਾ ਕਰਾਉਂਦਾ। ਦੇਖੋ ਜੀ ਇਹ ਤਾਂ ਇੱਕ ਸਮਝ ਲੋ ਵੀ ਚਮਤਕਾਰ ਹੈ ਜੀ ਕੂਝ ਡਿੱਗੇ ਪੈਸੇ ਵਾਪਸ ਆਏ। ਹੁਣ ਉਸ ਨੇ ਬਹੁਤ ਵਧੀਆ ਕੰਮ ਕੀਤਾ ਵਾ। ਠੀਕ ਆ ਜੀ ਮੈਂ ਉਸ ਦਾ ਬਹੁਤ ਧੰਨਵਾਦੀ ਹਾਂ ਇਸ ਕੰਮ ਲਈ। ਠੀਕ ਆ ਤੇ ਔਰ ਜਿਹੜੇ ਲੋਗ ਅਣਜਾਣੇ ਚ ਪੈਸੇ ਸੈਂਡ ਕਰ ਦਿੰਦੇ ਜਾਂ ਓਪੀਸੀ ਭੇਜ ਦਿੰਦੇ ਆ ਉਹਨਾਂ ਨੂੰ ਇੱਕ ਬੁਝਾਰਸ਼ਾ ਵੀ ਉਹ ਬੜੇ ਧਿਆਨ ਨਾਲ ਆਪਣੇ ਮੋਬਾਈਲ ਨੂੰ ਯੂਜ਼ ਕਰਨ ਤੇ ਬਿਨਾ ਮਤਲਬ ਤੋਂ ਬਿਨਾ ਕਿਸੇ ਕਾਰਨ ਤੋਂ ਇਸ ਚੀਜ਼ ਨੂੰ ਜਿਹੜਾ ਵਾ OTP ਨੂੰ ਜਾਂ ਪੈਸਿਆਂ ਨੂੰ ਨਾ ਭੇਜਣਾ ਇਹ ਅਵੇਅਰਨੈਸ ਚਾਹੀਦੀ ਇਸ ਚੀਜ਼ ਮਾਨਯੋਗ SSP ਬਟਾਲਾ ਸ਼੍ਰੀ ਜ਼ੁਹੇਰ ਕਾਸਮੀਰ IPS ਗੁਰਪ੍ਰਤਾਪ ਸਹੋਤਾ SP ਇਨਵੈਸਟੀਗੇਸ਼ਨ ਬਟਾਲਾ ਦੇ ਗੈਨਮਾ ਹੇਟ ਉਹਨਾਂ ਦਿਸ਼ਾਨ ਦੇਸ਼ ਤੇ ਐਸਚਓ ਸਾਈਬਰ ਤੇ ਉਹਨਾਂ ਦੀ ਟੀਮ ਵੱਲੋਂ ਜਿਵੇਂ ਕਿ ਪਹਿਲਾਂ ਮੋਬਾਈਲ ਬੈਕ ਟੂ ਯੋਰ ਹੈਂਡ ਪ੍ਰੋਗਰਾਮ ਦੀ ਤਰਜ਼ ਤੇ ਇੱਕ ਹੋਰ ਪ੍ਰੋਗਰਾਮ ਮਨੀ ਬੈਕ ਟੂ ਯੋਰ ਅਕਾਊਂਟ ਮਨੀ ਬੈਕ ਮਨੀ ਬੈਕ ਟੂ ਯੋਰ ਮਨੀ ਬੈਕ ਟੂ ਦਾ ਅਕਾਊਂਟ ਆਫ ਵਿਕਟਮ ਦੇ ਤਹਿਤ ਇੱਕ ਪ੍ਰੋਗਰਾਮ ਨਾਲ ਲੰਦਾ ਗਿਆ ਜਿਸ ਦੇ ਤਹਿਤ ਸਾਈਬਰ ਕ੍ਰਾਈਮ ਕੋ ਉਹੋ ਵਿਕਟਮਸ ਜਿਨ੍ਹਾਂ ਦੀਆਂ ਕੰਪਲੇਂਟਸ ਜਿਵੇਂ ਕਿ ਕੋਈ OTP ਦੇ ਕੇ ਸ਼ੇਅਰ ਕਰਕੇ ਕੋਈ ਮਨੀ ਉਹਨਾਂ ਦੀ ਫਰਾਡ ਹੋ ਜਾਂਦਾ ਹੈ ਜਾਂ ਕੋਈ ਉਹਨਾਂ ਦੀ ਆਨਲਾਈਨ ਠੱਗੀ ਹੋ ਜਾਂਦੀ ਹੈ ਜਾਂ ਜਿਹਨੇ ਕੋਈ ਲਾਚ ਲਾਚ ਵਾਸ਼ ਹੋ ਕੇ ਜਾਣੇ-ਅਣਜਾਣੇ ਉਹ ਆਪਣੀ ਮਨੀ ਟਰਾਂਸਫਰ ਕਰ ਦਿੰਦੇ ਨੇ ਜਾਂ ਕਿਤੇ ATM ਜੋ ਉਹਨਾਂ ਦੀ ਕਈ ਵਾਰੀ ਪੈਸੇ ਸਟਕ ਹੋ ਜਾਂਦੇ ਨੇ ਉਸਦੀ ਕੰਪਲੇਂਟਸ ਜੋ ਸਾਈਬਰ ਸੈੱਲ ਸਾਈਬਰ ਸਟਾਸ਼ਨ ਨੂੰ ਮਿਲਣ ਹੁੰਦੀਆਂ ਨੇ ਉਸ ਦੇ ਤਹਿਤ ਠਾਨਾ ਸਾਈਬਰ ਦੀ ਪੁਲਿਸ ਆਪਣੀ ਬਹੁਤ ਮਿਹਨਤ ਨਾਲ ਉਹਨਾਂ ਦੇ ਜਿਹੜੇ ਪੈਸੇ ਹੈ ਉਹਨਾਂ ਦੀ ਕੰਪਲੇਂਟ ਤੇ ਇਮੀਡੀਏਟ ਐਕਟ ਕਰਦੇ ਹੁੰਆਂ ਪੈਸੇ ਵਾਪਸ ਕਰਾਉਂਦੀ ਹੈ ਜਾਂ ਕੁਝ ਜਿਹੇ ਪੈਸੇ ਜਿਹੜੇ ਆਊਟ ਆਫ ਡਿਸਟ੍ਰਿਕਟ ਆਊਟ ਆਫ ਸਟੇਟਸ ਤੱਕ ਹੋਏ ਹੁੰਦੇ ਹਨ ਥਰੂ ਕੋਰਟ ਉਹਨਾਂ ਨੂੰ ਪੈਸੇ ਵਾਪਸ ਕਰਾਏ ਜਾਂਦੇ ਹਨ ਇਸੇ ਤਰ੍ਹਾਂ ਤੇ ਪਿਛਲੇ ਦਿਨਾਂ ਵਿੱਚ ਪੁਲਿਸ ਸਟੇਸ਼ਨ ਸਾਈਬਰ ਦੀ ਟੀਮ ਵੱਲੋਂ ਥਾਂ ਕਰੀਬਰੀ 25 پیسے ਵਿਅਕਤੀ ਵਿਕਟਮ ਜਿਨ੍ਹਾਂ ਦੇ پیسے ਵਾਪਸ ਕਰਾਏ ਨੇ ਇਹ ਰਕਮ 2.14 ਲੱਖ ਰੁਪਿਆ ਤੇ ਉਹ پیسے ਜਿਹੜੇ ਕਿਤੇ ਦੂਜੇ ਆਊਟ ਆਫ ਡਿਸਟ੍ਰਿਕਟ ਆਊਟ ਆਫ ਸਟੇਟ پیسے ਸਟ੍ਰਕ ਹੋ ਗਏ ਸੀ ਉਹਨਾਂ ਦੇ ਥਰੂ ਕੋਰਟ پیسے ਵਾਪਸ ਕਰਾਏ अबाउट अबाउट 4.86 ਲੱਖ ਰੁਪਿਆ ਇਸ ਤਰ੍ਹਾਂ ਦੋਨੋਂ अमाउंट ਜਿਹੜੀਆਂ ਨੇ ਇਹ 19.20 ਹਜ਼ਾਰ 501 ਰੁਪਈ ਦੀ ਰਕਮ ਹੈ ਜਿਹੜੀ ਕਿ ਪੁਲਿਸ ਸਟੇਸ਼ਨ ਸਾਈਬਰ ਬਟਾਲਾ ਵੱਲੋਂ ਉਹਨਾਂ ਵਿਕਟਮਸ ਨੂੰ ਉਹਨਾਂ ਦੇ ਅਕਾਊਂਟ ਵਿੱਚ ਵਾਪਸ ਕਰਾਈ ਗਈ ਹੈ ਮੈਂ ਇਸ ਕਾਰਜ ਉਤੇ ਇਸ ਕੰਮ ਤੇ ਸਾਨਾ ਸਾਈਬਰ ਦੀ ਟੀਮ ਨੂੰ ਮੁਬਾਰਕ ਦਿੰਦਾ ਹਾਂ ਤੇ ਇਸੇ ਤਰ੍ਹਾਂ ਇਸੇ ਤਹਿਤ ਆਪ ਵੀ ਮਾਧਿਮ ਲড়াই ਸਾਰੇ ਹੀ ਜੋ ਪਬਲਿਕ ਹੈਵ ਆਮ ਸਮਾਜ ਹੈ ਉਸ ਨੂੰ ਇੱਕ ਜਾਗਰੂ ਹੋਣ ਦੀ ਅਪੀਲ ਕਰਦਾ ਹਾਂ ਕਿ ਉਹ ਕਿਸੇ ਨੂੰ ਵੀ ਜਾਣੇ-ਅਜਾਣੇ ਆਪਣੇ OTP ਕਹਿੰਨਾ ਸ਼ੇਅਰ ਨਾ ਕਰਨ ਆਪਣੇ ਤੇ ਵੀ ਜਾਣੇ ਜਾਣੇ ਜੇਕਰ ਆਪ ਉਹਨਾਂ ਨੂੰ ਕੋਈ ਪੁਲਿਸ ਆਰਮੀ ਸੀਬੀਆਈ ਆਦਿ ਦਾ ਡਰਾਵਾ ਦੇ ਕੇ ਪੈਸੇ ਦੀ ਮੰਗ ਕਰਦਾ ਹੈ ਤੇ ਬਿਲਕੁਲ ਨਾ ਉਹਨਾਂ ਨੂੰ ਪੈਸੇ ਟਰਾਂਸਫਰ ਕਰਨ ਨਾ ਨਾ ਨੂੰ ਪੈਸੇ ਦੇਣ ਜੇਕਰ ਇਹ ਜਿਹੋਦੀ ਵੀ ਗੱਲ ਕੋਈ ਸਾਹਮਣੇ ਆਂਦੀ ਹੈ ਤਾਂ ਉਹ ਇਮੀਡੀਏਟਲੀ ਹੈਲਪਲਾਈਨ 1930 ਤੇ ਕੰਪਲੀਟ ਕਰ ਸਕਦੇ ਹਨ ਜਾਂ ਸਿੱਧੇ ਤੌਰ ਤੇ ਖਾਇਆਂਾਂ ਖਾਣਾ ਸਾਈਬਰ ਵਿਕੋਲਾ ਕੇ ਆਪਣੀ ਕੰਪਲੇਂਟ ਕਰਕੇ ਆਪਣੀ ਇਸ ਮੁਸ਼ਕਲ ਤੋਂ ਨਜਾਬ ਪ੍ਰਾਪਤ ਕਰ ਸਕਦੇ ਹਨ ਇਸੀ ਤਰ੍ਹਾਂ ਹੀ ਜਿਵੇਂ ਕੋਈ ਕੂਰੀਅਰ ਦੇ ਨਾਮ ਤੇ ਪੈਸੇ ਠੱਗੀ ਕਰਦਾ ਹੈ ਜਾਂ ਕੋਈ ਲਿੰਕ ਡਾਊਨਲੋਡ ਕਰਕੇ ਉਹਨਾਂ ਤੋਂ ਪੈਸੇ ਟਰਾਂਸਫਰ ਜਾਂ ਡਰਾਪਟ ਕਰਦਾ ਹੈ ਇਸੇ ਤਰ੍ਹਾਂ ਕਈ ਠਗੀਆਂ ਆਮ ਸਮਾਜ ਵਿੱਚ ਜਿਹੜੀਆਂ ਪ੍ਰਚਲਿਤ ਹਨ ਇੱਕ ਕਾਮਨ ਦੀ ਗੱਲ ਹੋ ਗਈ ਹੈ ਆਮ ਲੋਕ ਸੁਣਦੇ ਰਹਿੰਦਾ ਕਿ ਸਾਈਬਰ ਠੱਗ ਹੋ ਗਈ ਇਹ ਇਸੇ ਇੱਕ ਪਹਿਲ ਕਦਮੀ ਨੂੰ ਦਿੰਦੀਆਂ ਹੋਈਆਂ ਥਾਣਾ ਸਾਈਬਰ ਵੱਲੋਂ ਇਹ ਕੰਮ ਨੂੰ ਅੰਜਾਮ ਦਿੱਤਾ ਜਾ ਰਿਹਾ ਹੈ ਕਿ ਜਿਹੜੀ ਬੜੀ ਉਹਨਾਂ ਦਸਾਂ ਨਵਾਂ ਦੀ ਕਮਾਈ ਜਿਹੜੀ ਉਹਨਾਂ ਦੇ ਅਕਾਊਂਟ 'ਚ ਹੈ ਉਹ ਉਹ ਠੱਗ ਜਾਂ ਉਹ ਜਿਹੜੇ ਮੜਿਆਨ ਸਰ ਨੂੰ ਟ੍ਰਾਂਸਫਰ ਕਰਕੇ ਬਾਅਦੋਂ ਆਪਣੇ ਕਾਊਂਟੇ ਲੈ ਲੈਂਦੇ ਹਨ ਉਹਨਾਂ ਨੂੰ ਵਾਪਸ ਕਰਵਾ ਕੇ ਬੈਕ ਉਹਨਾਂ ਦੇ ਕਾਊਂਟ ਵਿੱਚ ਤੇ ਦੇਣ ਦਾ ਉਪਰਾਲਾ ਹੈ ਤੇ ਇਸੇ ਤਰ੍ਹਾਂ ਹੀ ਮੈਂ ਫਿਰ ਇਸੇ ਤਰ੍ਹਾਂ ਮੈਂ ਆਪਣੀ ਫਿਰ ਅਪੀਲ ਹੈ ਤੇ ਆਪ ਸਭੀ ਨੂੰ ਜਿਹੜੇ ਕਿ ਕੋਈ ਇਹੋ ਜੀ ਟ੍ਰਾਂਸਫਰ ਨਾ ਕਰਨ ਤੇ ਉਹਨੀ ਦੀ ਰਿਪੋਰਟ ਕਰਨ ਜਾਂ ਥਾਣਾ ਸਾਈਬਰ ਨੂੰ ਆਪਣੀ ਕੰਪਲੇਟ ਦੇਣ ਤੇ ਇਹੋ ਜੀ ਠੱਗੀ ਦੇ ਸ਼ਿਕਾਰ ਹੋਣ ਤੋਂ ਬਚਣ ਸੋ ਗ੍ਰੀਟ ਕਰਦੇ ਆਂ ਪੰਜਾਬ ਤੋਂ ਬਾਕੀ ਪੰਜਾਬ ਦੇ ਬਾਹਰੋਂ ਦੇਖੋ ਜਿਹੜੇ ਇਹ ਇਹ ਹੜਾ ਇੱਕ ਮੈਟਰ ਆਫ ਨਰਚਰਿੰਗ ਹੁੰਦਾ ਵਾ ਜਦੋਂ ਸਾਡੇ ਕੋਲ ਆਂਦੀ ਆ ਮੋਸਟਲੀ ਜਿਹੜੇ ਇਹ ਜਿਹੜੇ ਥੱਗ ਨੇ ਇਹ ਮੋਸਟਲੀ ਆਊਟ ਆਫ ਪੰਜਾਬ ਹੀ ਹੁੰਦੇ ਨੇ ਉਹਨਾਂ ਨੂੰ ਫਿਰ ਉਹਨਾਂ ਨੂੰ ਆਪਣੇ ਟੈਕਨੀਕਲ ਤਰੀਕੇ ਨਾਲ ਅਸੀਂ ਡੌਜ ਕਰਕੇ ਉਹਨਾਂ ਨੂੰ ਵਾਪਸ ਲਿਆ ਕੇ ਵਾਪਸ ਕਰਾਇਆ ਜਾਂਦਾ ਹੈ